ਬਾਈ, ਵੀਡੀਓ ਕੰਮ ਦੀ ਆ, ਸਿਰਫ ਦੋ ਤਿੰਨ ਮਿੰਟ ਕੱਢ ਕੇ ਸੁਣ ਲਓ। ਨਵੀਂ ਠੱਗੀ ਆ ਗਈ, ਕਿਤੇ ਇਸ ਜਾਲ 'ਚ ਨਾ ਫਸ ਜਿਓ। ਜੇ ਇੱਕ ਵਾਰੀ ਤੁਸੀਂ ਇਸ ਜਾਲ 'ਚ ਫਸ ਗਏ, ਮੁੜ ਕੇ ਸਾਰੀ ਜ਼ਿੰਦਗੀ ਖਰਾਬ ਆ, ਫਿਰ ਸੰਭਲ ਨਹੀਂ ਪਾਓਗੇ। ਐਸੇ ਐਸੇ ਜਿਹੜੇ ਤਰੀਕੇ ਨੇ ਠੱਗ ਅਪਣਾਉਣ ਲੱਗੇ। ਜਦੋਂ ਆਪਾਂ ਨੂੰ ਇੱਕ ਠੱਗੀ ਦਾ ਪਤਾ ਲੱਗਦਾ, ਸੋਸ਼ਲ ਮੀਡੀਆ ਦੇ ਉੱਪਰ ਗੱਲ ਫੈਲਦੀ ਆ, ਤਾਂ ਕਿਹੜੇ ਠੱਗ ਨੇ ਉਹ ਪੁਰਾਣੇ ਤਰੀਕੇ ਛੱਡ ਦਿੰਦੇ ਨੇ ਅਤੇ ਨਵੇਂ ਤਰੀਕੇ ਨੇ ਜਿਹੜੇ ਅਪਣਾਉਣ ਲੱਗ ਜਾਂਦੇ ਨੇ। ਹੁਣ ਜਿਹੜੀ ਠੱਗੀ ਆਈ ਹੈ, ਬਹੁਤ ਸਾਰੇ ਲੋਕਾਂ ਦੇ ਨਾਲ ਇਸ ਤਰ੍ਹਾਂ ਹੋ ਚੁੱਕਿਆ ਅਤੇ ਹੋ ਸਕਦਾ ਬਾਈ ਅਗਲੇ ਨਿਸ਼ਾਨੇ ਤੁਸੀਂ ਹੋ। ਅ, ਤਾਂ ਕਰਕੇ ਮੈਂ ਕਹਿ ਰਿਹਾ ਕਿ ਸੰਭਲ ਲਓ ਕਿ ਅਗਰ ਇਹ ਠੱਗੀ ਤੁਹਾਡੇ ਨਾਲ ਵੱਜਣ ਦੀ ਕੋਸ਼ਿਸ਼ ਕਰਦਾ, ਕੋਈ ਠੱਗੀ ਮਾਰਨ ਦੀ ਕੋਸ਼ਿਸ਼ ਕਰਦਾ, ਤਾਂ ਤੁਸੀਂ ਤਿਆਰ ਰਹੋ ਕਿ ਤੁਸੀਂ ਨੇ ਕੀ ਕਰਨਾ। ਠੱਗੀ ਕੀ ਹੈ? ਤੁਸੀਂ ਇੱਕ ਪਾਸੇ ਦੇਖ ਰਹੇ ਹੋ ਫੋਟੋਆਂ, ਇਹਨਾਂ ਬਾਈਆਂ ਦੇ ਨਾਲ ਕੁਝ ਇਸੇ ਤਰ੍ਹਾਂ ਦਾ ਹੋਇਆ। ਹੁੰਦਾ ਕੀ ਹੈ, ਮੈਂ ਤੁਹਾਨੂੰ ਦੱਸ ਦਿੰਨਾ ਕਿ ਆਖਰ ਹੁੰਦਾ ਕੀ ਹੈ। ਜਿਵੇਂ ਆਪਣੇ ਕੋਲੇ ਮੋਬਾਈਲ ਆ, ਇਹਦੇ ਉੱਪਰ ਆਪਾਂ WhatsApp ਚਲਾਉਂਦੇ ਆ। WhatsApp ਦੇ ਉੱਪਰ ਅੱਜ ਕੱਲ ਵੀਡੀਓ ਕਾਲ ਆ ਰਹੀ ਹੈ ਇੱਕ। ਜਦੋਂ ਵੀਡੀਓ ਕਾਲ ਆਉਂਦੀ ਆ, ਬਹੁਤ ਸਾਰੇ ਬੰਦੇ ਤਾਂ ਇਗਨੋਰ ਕਰ ਦਿੰਦੇ ਨੇ, ਕੈਮਰੇ ਤੇ ਹੱਥ ਰੱਖ ਕੇ ਚੱਕਦੇ ਨੇ ਕਿ ਅ, ਅੱਗੇ ਕੌਣ ਆ, ਪਹਿਲਾਂ ਦੇਖ ਲਈਏ। ਪਰ ਕਈ ਬੰਦੇ ਹੁੰਦੇ ਨੇ ਕਿ ਸਿੱਧਾ ਕਾਲ ਹੈ ਜਿਹੜੀ ਚੱਕ ਲੈਂਦੇ ਨੇ, ਹੈਨਾ, WhatsApp ਵਾਲੀ। ਉਸ ਤੋਂ ਬਾਅਦ ਜਦੋਂ ਤੁਸੀਂ ਅਗਰ ਕਿਸੇ ਬੰਦੇ ਦੇ ਲਵੇ ਕਾਲ ਆ ਰਹੀ ਆ, ਤਾਂ ਅੱਗੋਂ ਇੱਕ ਕੁੜੀ ਹੁੰਦੀ ਆ ਕੁੜੀ ਹੁੰਦੀ ਆ ਉਹ ਅ, ਜਦੋਂ ਬੰਦਾ ਦੇਖਦਾ ਅੱਗੇ ਕਿ ਕੁੜੀ ਦੀ ਕਾਲ ਹੈ, ਤਾਂ ਪਹਿਲਾਂ ਤਾਂ ਪਹਿਚਾਣਨ ਦੀ ਕੋਸ਼ਿਸ਼ ਕਰਦਾ। ਮੱਲੋ ਮੱਲੀ ਅਗਰ ਬੰਦੇ ਕੋਲ ਕਾਲ ਆਊਗੀ ਤਾਂ ਕਈ ਬੰਦੇ ਥੋੜਾ ਫਿਸਲ ਜਾਂਦੇ ਨੇ, ਕਈ ਬੰਦੇ ਅ, ਗੱਲਬਾਤ ਵੀ ਕਰਨ ਲੱਗਦੇ ਨੇ, ਹੈਨਾ। ਉਸ ਤੋਂ ਕੁਝ ਕੁ ਸਕਿੰਟਾਂ ਬਾਅਦ ਹੀ ਜਿਹੜਾ ਹੈਗਾ ਫੋਨ ਆ ਕੱਟ ਹੋ ਜਾਂਦਾ, ਫੋਨ ਕੱਟ ਹੋ ਜਾਂਦਾ ਤੇ ਉਸ ਤੋਂ ਤ- ਤਕਰੀਬਨ ਪੰਜ ਸੱਤ ਮਿੰਟਾਂ ਬਾਅਦ ਤੁਹਾਡੇ ਕੋਲੇ ਇੱਕ ਮੈਸੇਜ ਆਉਂਦਾ, ਇੱਕ ਵੀਡੀਓ ਆਉਂਦੀ ਆ ਤੁਹਾਨੂੰ। ਜਦੋਂ ਤੁਸੀਂ ਵੀਡੀਓ ਆ ਜਿਹੜੀ ਡਾਊਨਲੋਡ ਕਰਕੇ ਦੇਖਦੇ ਹੋ ਤਾਂ ਤੁਹਾਡੇ ਹੋਸ਼ ਉੱਡ ਜਾਂਦੇ ਨੇ, ਕਿਉਂਕਿ ਉਹਦੇ ਵਿੱਚ ਹੁੰਦਾ ਕੀ ਆ, ਉਹਦੇ ਵਿੱਚ ਇਸ ਤਰ੍ਹਾਂ ਹੁੰਦਾ, ਜਿਹੜੀ ਅ, ਕੁਝ ਕੁ ਮਿੰਟ ਪਹਿਲਾਂ ਤੁਹਾਡੇ ਕੋਲੇ ਕਾਲ ਆਈ ਸੀ, ਉਧਰੋਂ ਉਹਨੇ ਤੁਹਾਡੀ ਜਿਹੜੀ ਹੈਗੀ ਆ ਗੱਲਬਾਤ ਕਰਦੇ ਦੀ ਸਾਰੀ, ਜਦੋਂ ਤੁਸੀਂ ਦੇਖ ਰਹੇ ਸੀ ਵੀ ਕੌਣ ਆ ਕੁੜੀ, ਉਹ ਸਕਰੀਨ ਰਿਕਾਰਡ ਕਰ ਲਈ। ਸਕਰੀਨ ਰਿਕਾਰਡ ਕਰਕੇ ਦੂਸਰੇ ਪਾਸੇ ਉਹਨੇ ਕਿਸੇ ਗੰਦੀ ਫਿਲਮ ਨਾਲ ਉਸ ਨੂੰ ਅਟੈਚ ਕਰਤਾ ਅਤੇ ਜਦੋਂ ਤੁਹਾਡੇ ਲਵੇ ਆਉਂਦੀ ਆ, ਤੁਸੀਂ ਇੱਕ ਵਾਰੀ ਹਿੱਲ ਜਾਂਦੇ ਹੋ, ਕਿਉਂਕਿ ਬਣਾਉਂਦੀ ਇਸ ਤਰ੍ਹਾਂ ਨਾਲ ਇਸ ਤਰ੍ਹਾਂ ਨਾਲ ਨੇ, ਬਿਲਕੁਲ ਪ੍ਰੋਫੈਸ਼ਨਲੀ ਬਣਾਉਂਦੇ ਨੇ, ਐਂ ਲੱਗਦਾ ਕਿ ਅਸਲੀ ਵੀਡੀਓ ਹੋਵੇ। ਫਿਰ ਉਹ ਤੁਹਾਨੂੰ ਕਹਿੰਦੇ ਨੇ ਵੀ ਨਹੀਂ ਤਾਂ ਅਸੀਂ ਇਹ ਵੀਡੀਓ ਵਾਇਰਲ ਕਰਾਂਗੇ, ਨਹੀਂ ਸਾਨੂੰ ਇੰਨੇ ਪੈਸੇ ਦਿਓ। ਕਿਹੜੇ ਤਾਂ ਹੁੰਦੇ ਨੇ ਸਮਝਦਾਰ, ਉਹ ਤੁਰੰਤ ਪੁਲਿਸ ਨੂੰ ਜਾਂ ਸਾਈਬਰ ਨੂੰ ਅ, ਸੂਚਿਤ ਕਰਦੇ ਨੇ, ਤੇ ਕਿਹੜੇ ਹੁੰਦੇ ਨੇ ਅਣਜਾਣ, ਉਹ ਬੰਦਾ ਡਰ ਜਾਂਦਾ, ਫਿਰ ਉਹਨਾਂ ਨੂੰ ਪੈਸੇ ਵੀ ਦਿੰਦਾ। ਤੇ ਉਸ ਤੋਂ ਬਾਅਦ ਅਗਰ ਆਪਾਂ ਕੁੜੀਆਂ ਦੀ ਗੱਲ ਕਰਦੇ ਹਾਂ, ਕਈ ਵਾਰੀ ਕੁੜੀਆਂ ਲਵੇ ਇਸ ਤਰ੍ਹਾਂ ਦੀ ਕਾਲ ਆਉਂਦੀ ਆ, ਕੁੜੀਆਂ ਚੱਕਦੀਆਂ ਨੇ, ਉਸੇ ਤਰ੍ਹਾਂ ਉਹਨਾਂ ਦੇ ਸਕਰੀਨ ਰਿਕਾਰਡ ਕਰਦੇ ਨੇ। ਉਸ ਤੋਂ ਬਾਅਦ ਕਿਸੇ ਮੁੰਡੇ ਦੀ ਵੀਡੀਓ ਆ ਉਹਨਾਂ ਨਾਲ ਮਿਲਾ ਦਿੱਤੀ ਜਾਂਦੀ ਆ, ਹੈਨਾ। ਉਹਨਾਂ ਨਾਲ ਜਦੋਂ ਮਿਲਾਉਂਦੇ ਨੇ ਤਾਂ ਉਸ ਤੋਂ ਬਾਅਦ ਜਿਹੜੀ ਕੁੜੀ ਹੁੰਦੀ ਆ ਉਹ ਵੀ ਡਰ ਜਾਂਦੀ ਆ, ਉਹ ਵੀ ਪੈਸੇ ਪੂਸੇ ਦਿੰਦੀਆਂ ਨੇ ਉਹਨਾਂ ਨੂੰ ਵੀ ਜਿੰਨਾ ਕੁ ਹੋ ਸਕਦਾ, ਕਈ ਸ਼ਿਕਾਇਤ ਵੀ ਕਰ ਦਿੰਦੇ ਨੇ, ਹੈਨਾ। ਸਭ ਤੋਂ ਪਹਿਲਾਂ ਤਾਂ ਹੁਣ ਇਸ ਤੋਂ ਬਚਣ ਦਾ ਤਰੀਕਾ ਕੀ ਆ? ਤਰੀਕਾ ਇਹ ਆ, ਜਦੋਂ ਤੁਹਾਡੇ ਕੋਲੇ ਕੋਈ WhatsApp ਅ, ਆਉਂਦੀ ਆ, ਕੋਈ ਅਨਨੋਨ ਨੰਬਰ ਤੋਂ ਕੋਈ ਕਾਲ ਆਉਂਦੀ ਆ WhatsApp ਤੇ ਵੀਡੀਓ ਕਾਲ, ਤਾਂ ਅਸਲ ਵਿੱਚ ਤਾਂ ਚੱਕੋ ਨਾ, ਸਭ ਤੋਂ ਪਹਿਲਾ ਤਰੀਕਾ ਇਹ ਆ। ਦੂਸਰਾ ਨੰਬਰ, ਅਗਰ ਚੱਕਣੀ ਆ ਤਾਂ ਇੱਥੇ ਜਾਂ ਤਾਂ ਹੱਥ ਰੱਖ ਲਓ ਕੈਮਰੇ ਦੇ, ਫਰੰਟ ਕੈਮਰੇ ਦੇ ਉੱਪਰ ਹੱਥ ਰੱਖ ਲਓ, ਕੋਈ ਚੀਜ਼ ਲਾ ਦਿਓ ਉੱਪਰ, ਫਿਰ ਤੁਸੀਂ ਅ, ਅ, ਚੱਕ ਸਕਦੇ ਹੋ, ਦੇਖੋ ਕਿ ਕੌਣ ਆ, ਥੋੜੀ ਜਾਣ ਪਛਾਣ ਦਾ ਜਾਂ ਕੋਈ ਲੱਗਦਾ ਵੀ ਇਹ ਗਲਤ ਆ ਸਿਸਟਮ, ਤਾਂ ਉੱਥੇ ਹੀ ਕੱਟ ਕਰ ਦਿਓ ਤੇ ਬਲੌਕ 'ਚ ਪਾ ਦਿਓ ਨੰਬਰ ਉਹਨਾਂ ਦਾ। ਤਾਂ ਇਹ ਹੈਗਾ ਬਚਣ ਦਾ ਤਰੀਕਾ। ਬਾਕੀ ਇਹ ਠੱਗੀ ਬਹੁਤ ਵੱਡੇ ਲੈਵਲ ਤੇ ਵੱਜ ਰਹੀ ਹੈ ਇਹ ਠੱਗੀ ਅੱਜ ਦੇ ਸਮੇਂ 'ਚ।
ਅ, ਵੀਡੀਓ ਨੂੰ ਸ਼ੇਅਰ ਕਰ ਦਿਓ। ਨਾਲ ਤੁਸੀਂ ਵੀਡੀਓ ਦੇਖ ਰਹੇ ਹੋ ਕਿਹੜੀ, ਇਹ ਬਾਈਆਂ ਨੇ ਬਾਈਆਂ ਨਾਲ ਵੀ ਕੁਝ ਇਸੇ ਤਰ੍ਹਾਂ ਦਾ ਹੋਇਆ, ਥੋੜੀ ਜਿਹੀ ਇਹਨਾਂ ਦੀ ਗੱਲਬਾਤ ਵੀ ਸੁਣ ਲਓ।
लड़की का मैसेज आया है व्हाट्सएप पे और वो कह रही है, "Are you alone?" और वीडियो कॉल कर रही है। कॉल बार बार आ रही है। अब मैं कॉल उठाता हूँ। मैंने अपना कैमरा स्टिकर लगाया हुआ है। Hello, hello, show me your face. और वो वेट कर रही है कि मैं कुछ बोलूं। वो म्यूट की हुई है और मेरी आवाज सुन भी रही है। वो समझ रही है कि इधर ज्यादा खिलाड़ी है। <laughs> अगर आप सब एक सेकंड भी इसका कॉल उठाए और सामने आ गए, तो वो स्क्रीनशॉट बना लेगी और उसको फिर एडिट करके किसी दूसरी लड़की की फोटो लगा देगी और फिर इस फोटो का इस्तेमाल करके आपको बदनाम करेंगे, आपसे पैसे ऐंठेंगे, पहले दो हजार, पांच हजार, दस हजार और फिर लाखों रुपए।
ਤੁਸੀਂ ਨੇ ਦੇਖਿਆ ਕਿ ਕਿਸ ਤਰ੍ਹਾਂ ਦੀ ਠੱਗੀ ਮਾਰੀ ਜਾ ਰਹੀ ਹੈ ਲੋਕਾਂ ਦੇ ਨਾਲ, ਤਾਂ ਬਾਈ ਬਚ ਕੇ ਰਹੋ। ਤਰ੍ਹਾਂ ਤਰ੍ਹਾਂ ਦੇ ਹੱਥ ਕੰਡੇ ਅਪਣਾ ਰਹੇ ਨੇ ਲੋਕ ਤੁਹਾਡੀ ਜੇਬ ਚੋਂ ਪੈਸਾ ਕੱਢਣ ਦੇ ਲਈ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਸੁਚੇਤ ਰਹੋ। ਧੰਨਵਾਦ।